ਜੀ ਸਾਰੇ ਵੀਰਾਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ ਸਾਰੇ? ਤੇ ਅੱਜ ਆਪਾਂ ਲੱਗੇ ਆ ਫੇਰ, ਅਗਲਾ ਦਿਨ ਹੋ ਗਿਆ ਤੇ ਅੱਜ ਫੇਰ ਆਪਣਾ ਕੰਮ ਚੱਲਣ ਦਿਆ ਉਹੀ ਜਿਹੜਾ ਕੱਲ ਚੱਲਣ ਦਿਆ ਸੀ। ਇਹਦਾ ਬੈਰਿੰਗ ਅੰਦਰ ਹੀ ਨਾ ਆ ਪੁੱਟ ਕੇ ਆਪਾਂ ਬਾਹਰ ਲਾਤਾ, ਉੱਤੇ ਉਹਦੇ ਕਵਰ ਲਾਤਾ ਵੀ ਇਹਦੇ ਉੱਤੇ ਮਾਲ ਨਾ ਡਿੱਗੇ, ਜੇ ਡਿੱਗੇ ਵੀ ਤੇ ਖਰਾਬ ਨਾ ਜ਼ਿਆਦਾ ਹੋਵੇ। ਇੰਨਾ ਕੁ ਆਪਾਂ ਅੱਜ ਇਹਦਾ ਕਰਤਾ ਏ। ਤੇ ਇੱਕ ਹੋਰ ਕੰਮ ਕਰਦੇ ਆਪਾਂ, ਬੈੱਡ ਨੂੰ ਰੰਗ ਕਰਨ ਦੇ ਆਪਾਂ। ਬੈੱਡ ਥੋੜਾ ਜਿਹਾ ਖਰਾਬ ਜਿਹਾ ਹੋਏ ਤੇ ਆਪਾਂ ਆਖਿਆ ਰੰਗ ਪਿਆ ਤੇ ਮਾਰ ਛੱਡੀਏ। ਦੇਖੋ ਗੱਡੀ ਸਫਾਈ ਨਾਲ ਰੰਗ ਹੁੰਦਿਆ। ਫੋਰਮੈਨ ਸਾਹਿਬ ਵੱਡੇ ਲੱਗੇ ਨੇ ਰੰਗ ਕਰਨ, ਮਨਾ ਵੱਟ ਕੱਢਦੇ ਸਾਰੇ। ਕਿੱਥੇ ਕਿੱਥੇ ਮਾਰੇਗਾ?
ਜਿੱਥੇ ਜਿੱਥੇ ਵੱਜਣ ਵਾਲਾ, ਕਿਸ਼ਤੀਆਂ ਨੂੰ।
ਕਿਸ਼ਤੀਆਂ ਨੂੰ, ਮਸ਼ੀਨ ਦੇ ਸਾਰੇ ਅੰਦਰ ਮਾਰਦੇ, ਮਸ਼ੀਨ ਦੇ ਅੰਦਰ ਸਾਰੀ ਦੇ ਮਾਰ ਦੇਣਾ ਰੰਗ ਆਪਾਂ ਮਿੱਤਰੋ। ਆ ਜਿੱਦਾਂ ਆਹ ਪਾਰਟ ਵੀ ਅੰਦਰ ਵਾਲਾ, ਇਹਨੂੰ ਵੀ ਰੰਗ ਹੋਣ ਵਾਲਾ। ਆ ਵੇਖੋ ਬਾਹਰੋਂ ਹੋਇਆ ਏ, ਅੰਦਰ ਵਾਲੇ ਪਾਰਟਾਂ ਨੂੰ ਰੰਗ ਕਰ ਦੇਣਾ। ਮਨਿਆਦ ਵੱਧਦੀ ਆ, ਲੋਹੇ ਨੂੰ ਜਰ ਜੁਰ ਨਹੀਂ ਲੱਗਦੀ। ਇਹਦੇ ਵੀ ਉਹ ਖਰਾਬ ਹੁੰਦੇ ਆ ਇਹ ਥੱਲੇ, ਇਹਦੇ ਨਾਲ ਰੰਗ ਨਾਲ ਮਨਿਆਦ ਵੱਧ ਜਾਣੀ ਇਹਦੀ ਥੋੜੀ ਜਿਹੀ। ਹੁੰਦਾ ਤੇ ਕੁਛ ਨਹੀਂ, ਚਲੋ ਫਿਰ ਵੀ ਆਪਣੇ ਵੱਲੋਂ ਤਾਂ ਧਿਆਨ ਦਈਏ ਪੂਰਾ। ਅੱਠ ਕਿਲੋ ਦਾ ਥੋੜਾ ਏ ਇਹ। ਹਾਂ ਹਾਂ, ਪਲੇਟ ਅੰਦਰੋਂ ਵਿੰਗੀ ਜੀ ਹੋ ਗਈ, ਕਰਤੀ ਸਿੱਧੀ ਤੇ ਮੈਂ ਕੱਢ ਵੱਟ ਦਿੱਤੇ ਆ। ਇੱਧਰ ਇਹ ਬੈਰਿੰਗ ਧੋ ਧੋ ਪਾਈ ਜਾਂਦੇ ਆ। ਉਹ ਫਿਰ ਦੋਵੇਂ ਬੈਰਿੰਗ ਨਵੇਂ ਪੈਣੇ।
ਆ ਜੋੜੀ ਪੈਣੀ ਨਵੀਂ। ਆ ਰਾਜੇ ਕੱਪੜਾ ਫੜ।
ਬੈਰਿੰਗ ਇੱਕ ਦੋ ਸਾਲ ਹੀ ਚੱਲਦੇ ਹਨਾ,
ਦੋ ਸੀਜ਼ਨ ਚੱਲਦੇ,
ਦੋ ਸੀਜ਼ਨ ਚੱਲਦੇ ਆ ਮੇਨ ਜਿਹੜੇ ਵੱਡੇ ਬੈਰਿੰਗ ਆ। ਉਹਨਾਂ ਨੂੰ ਹੋਇਆ ਕੁਛ ਨਹੀਂ, ਢਿੱਲ ਹੀ ਥੋੜੀ ਥੋੜੀ ਪੈ ਜਾਂਦੀ ਆ, ਬਸ ਢਿੱਲ ਕਰਕੇ ਢਿੱਲ ਕਰਕੇ ਆਪਾਂ ਕੱਢ ਦਈਦੇ, ਡਰਦੇ ਪਹਿਲਾਂ ਵੀ ਇਹਨਾਂ ਨੂੰ ਸੀਜ਼ਨ 'ਚ ਨਾ ਬ੍ਰੇਕ ਡਾਊਨ ਪਵੇ। ਹਾਲੀ ਬੈਰਿੰਗ ਚੱਲਣ ਯੋਗ ਹੈਗੇ ਆ। ਬੈਰਿੰਗ ਤੁਹਾਨੂੰ ਦਿਖਾਉਣਾ, ਹਾਲੀ ਬੈਰਿੰਗ ਤੇ ਨਹੀਂ ਕੁਛ ਹੋਇਆ। ਬੈਰਿੰਗ ਦਾ ਆ ਵੇਖੋ, ਬੈਰਿੰਗਾਂ ਨੂੰ ਨਹੀਂ ਕੁਛ ਹੋਇਆ, ਬਸ ਇਹ ਥੋੜੀ ਥੋੜੀ ਢਿੱਲ ਆ। ਬਸ ਥੋੜੀ ਥੋੜੀ ਢਿੱਲ ਦੋਵਾਂ 'ਚ, ਐ ਕਰਕੇ ਕੱਢ ਦਈਦੇ ਵੀ ਸੀਜ਼ਨ 'ਚ ਬ੍ਰੇਕ ਡਾਊਨ ਨਾ ਪਵੇ। ਹੋਰ ਤਾਂ ਕੋਈ ਗੱਲ ਨਹੀਂ ਬੈਰਿੰਗ ਕੱਢਣ ਦੀ। ਜੈਕ 'ਚ ਆਪਾਂ ਲੱਗੇ ਤੇਲ ਪਾਉਣ। ਜੈਕ ਆਪਾਂ ਰਿਪੇਅਰ ਕਰਤਾ ਅੱਜ। ਜੈਕਾਂ ਦੀ ਵੀ ਰਿਪੇਅਰ ਕਰੀਦੀ ਹੈ, ਜੇ ਕਿਸੇ ਵੀਰ ਨੇ ਜੈਕ ਰਿਪੇਅਰ ਕਰਾਉਣਾ ਉਹ ਦੱਸ ਸਕਦਾ।
ਜਿਹੜਾ ਚੁੱਕਦਾ,
ਜਿਹਦਾ ਨਹੀਂ ਚੁੱਕਦਾ ਦੱਸ ਦਿਓ, ਘਰ ਆਣ ਕੇ ਰਿਪੇਅਰ ਕਰਕੇ ਜਾਵਾਂਗੇ ਜੈਕ, ਜੇ ਕਿਸੇ ਵੀਰ ਨੇ ਜੈਕ ਰਿਪੇਅਰ ਕਰਾਉਣਾ ਹੋਵੇ ਤੇ।
ਥੋੜਾ ਪਾ ਪ੍ਰਵਾਹ
ਪੈਂਤੀ ਸੌ ਦਾ ਨਵਾਂ ਹੁੰਦਾ, ਤਿੰਨ ਹਜ਼ਾਰ ਲੈਂਦੇ।
ਆ ਤਿੰਨ ਹਜ਼ਾਰ ਲਈਦਾ, ਪੈਂਤੀ ਸੌ ਦਾ ਨਵਾਂ ਏ। ਉਹ ਤੁਹਾਡੀ ਭੈਣ
ਇਹਨੂੰ ਆਖਣ ਦੇ ਤੂੜੀ ਬਦਲ।
ਉਹਨਾਂ ਵਾਂਗੂ ਯਾਰ ਪੀਕ ਜੀ ਬਣਾਵਾਂ।
ਆ ਉਧਰ ਮੈਂ ਤਾਂ ਇਹਨੇ ਬੜਾ ਵਧੀਆ ਪਾਇਆ ਸੀ।
ਆ ਵੀ ਨਾ ਵਾਜਾ ਹੀ ਮੁੰਡਾ, ਮੈਂ ਹਿਸਾਬ ਲਾਇਆ ਈ।
ਲੋ ਜਾ, ਲੋ ਜਾ, ਰੁਕ ਜਾ।
ਬਸ ਕਰ ਓਏ। ਜੈਕ ਚੈੱਕ ਕਰੋ, ਮੈਂ ਨਾ ਹੱਥ ਨਾਲ ਹੀ ਜਾਣ ਦਿਆ। ਵੇਖੋ ਤਾਂ ਇਹ ਜੈਕ ਚੱਲਦਾ ਨਹੀਂ, ਇਹ ਕਵਾੜ ਚ ਪ- ਸੁੱਟਿਆ ਸੀ। ਇਹ ਹੁਣੇ ਬਣਾਇਆ ਜੈਕ, ਰੰਗ ਰੁੰਗ ਮਾਰ ਕੇ ਕਾਲੇ ਰੰਗ ਦਾ। ਚੁੱਕ ਚੁੱਕੀ ਜਾ ਤੇ ਉੱਤੇ ਦੇਣਾ ਜੁਗਾੜ। ਇੱਧਰ ਚੈੱਕ ਕਰੋ ਤੁਸੀਂ ਸੱਚ ਜਿਹੜਾ ਕੰਮ ਆ। ਇੱਧਰ ਪੇਂਟਰ ਵੀ ਨਹੀਂ ਲੱਗੇ ਹੋਏ ਨੇ, ਘੱਗਿਓਂ ਆਏ ਨੇ। ਮਾਨਾ ਵਿੱਚੋਂ ਕਿਹੜਾ ਰੰਗ ਹੋ ਗਿਆ ਯਾਰ? ਵਿੱਚੋਂ ਡਾਰਕ ਆ, ਬਾਹਰੋਂ ਲਾਈਟ ਕਲਰ ਆ। ਕੀ ਹਿਸਾਬ ਕਿਤਾਬ ਆ? ਬੰਦਿਆਂ ਨੇ ਕਹਿਣਾ ਸ਼ਦਾਈ ਲੱਗਾ ਹੀ ਆਪਦਾ, ਕਿੱਦਾਂ ਦਾ ਰੰਗ ਕਰਕੇ ਉਹ ਮਾਰਿਆ ਈ।
ਹੋਰ ਮੈਂ ਦਾ ਢੱਗਿਆ ਆਏ।
ਹਾਂ, ਆ ਬਾਹਰੋਂ ਕਿੱਦਾਂ ਦਾ ਰੰਗ ਹੈ ਤਾਂ ਅੰਦਰ ਵੇਖੋ ਕਿੱਦਾਂ ਕਿੱਦਾਂ ਦਾ ਮਾਰਨ ਤੇ ਆ।
ਆਪਾਂ ਜੰਗਾਲ ਤੋਂ ਬਚਾਉਣਾ।
ਗਾੜਾ
ਮਾਰ ਖੋਲ ਤੇ ਹੀ।
ਮਾਰ ਦੇਣੀ ਆ ਤਾਂ ਅੰਦਰੋਂ ਸਾਰੇ ਜੰਗਾਲ ਜੰਗੂਲ ਤੋਂ ਬਚਾ ਦੇਣੀ ਕਰਮਾਂ ਵਾਲੀ। ਏਦਾਂ ਅੰਦਰ ਜੰਗਾਲ ਜੇ ਬੜਾ ਪੈਂਦਾ, ਏਦਾਂ ਚੱਲ ਬਚੀ ਤੇ ਰਹੂ। ਹੈਂ, ਬਣ ਗਈ ਪਾਰਟੀ ਆ।
ਬਣ ਗਈ ਪਾਰਟੀ।
ਚੱਕ ਤਾਈ ਚੱਕ ਆ ਇਹ ਆ।
ਬਹੁਤ ਵਧੀਆ।
ਐ ਵੀ ਮਦਦ ਕਰਾਈ ਆ।
ਆਏ।
ਹੁਣ ਦਾ ਦੂਜਾ ਜੈਕ ਰਹਿਣ ਹੀ ਦੋ, ਕੱਲਾ ਹੀ ਬੜਾ ਏ।
ਨਹੀਂ ਭਰਿਆ ਰਹਿਣ ਦੇ ਟਰੈਕਟਰ। ਕੱਲਾ ਹੀ ਕਾਫੀ ਹੈ।
ਹੋਰ ਕੱਲਾ ਹੀ ਸੌ ਵਰਗਾ।
ਜਹਾਜ਼ ਕਿਹੜੋ ਲਿਆਵਾਂਗੇ ਆਪਾਂ ਜੈਕ।
ਆ ਦੋ ਜੈਕ, ਦੋ ਤਿੰਨ ਹੋਰ ਸਪੇਅਰ ਰੱਖਾਂਗੇ ਨਾਲ, ਘਰੇ ਲਿਆ ਕੇ ਰੱਖ ਛੱਡਦੇ। ਇੱਕ ਜੈਕ ਦੇ ਨਾਲ ਸਪੇਅਰ ਘਰ ਚਾਹੀਦਾ ਹੀ ਚਾਹੀਦਾ ਨਾ। ਦੋ ਜੈਕ ਇੱਕ ਇੱਕ ਮਸ਼ੀਨਾਂ 'ਚ ਦੋਵਾਂ 'ਚ ਹੋਵੇ। ਦੂਜਾ ਜੈਕ ਨਹੀਂ ਖੜਿਆ ਕਰਨਾ ਨਾਲ ਵੱਡਾ, ਪਰ ਉਹਦਾ ਫਾਇਦਾ ਵੀ ਬੜਾ, ਔਖੇ ਵਾਲੇ ਕੰਮ ਉਹੋ ਹੀ ਆਉਂਦਾ।
ਇਹਨੂੰ ਫੜੋ ਸ਼ਾਟ ਨੂੰ।
ਕੰਮ ਉਹਨਾਂ ਸੁਨੱਖੀਆਂ ਨਾਰਾਂ ਔਖੇ ਵਾਲੇ ਯਾਰ ਖੜਦੇ, ਉਹ ਹਿਸਾਬ ਹੀ ਉਹ ਦੂਜੇ ਜੈਕ ਦਾ।
ਨਹੀਂ ਗੱਲ।
ਗਾੜੀ ਐਂਡ ਤੇ ਕੰਮ ਉਹੋ ਹੀ ਆਉਂਦਾ। ਪਹਿਲਾਂ ਉਹ ਚੁੱਕਦਾ ਨਹੀਂ, ਆਹ ਲਾਇਆ ਥੱਲੇ, ਫਿਰ ਹੁਣ ਉਹਨੇ ਕੱਲੇ ਨੇ ਚੁੱਕਤੀ ਉਹਦਾ। ਇਹ ਬੁੱਢਾ ਜੈਕ ਹੀ ਕੰਮ ਆਉਂਦਾ ਐਂਡ ਤੇ। ਨਹੀਂ ਹੁਣ ਉਹਦਾ ਤੇਲ ਤੂਲ ਪਾਤਾ ਵਿੱਚ, ਬੋਕੀਆਂ ਬਾਕੀਆਂ ਉਹਦੀਆਂ ਪਾ ਕੇ ਤੇ ਬਣ ਗਿਆ ਪਈ ਘਰ ਕਿੱਟ ਤੇ ਉਹ ਚ ਪਾਤੀ ਆਪਾਂ।
ਨਾ ਕਰ।
ਆ ਧੂਤਰੇ ਨੂੰ ਵੀ ਰੰਗ ਕਰਦਾ, ਧੂਤਰੇ ਨੂੰ ਇਹਨੂੰ ਵੀ ਕਰਤਾ ਇਹ ਰੰਗ, ਧੂਤਰੇ ਨੂੰ ਵੀ। ਮੈਂ ਪੀਰਾਂ ਵਾਲਾ ਰੰਗ ਕਰੀ ਜਾਂਦਾ ਸਾਡਾ ਬੰਦਾ ਤੇ ਗਾੜਾ ਵੱਟ ਨਹੀਂ ਨਿਕਲੀ ਉਹਦਾ ਵੱਟ। ਵੇਖੀ ਸੀ ਕਿੱਡੀ ਘੈਂਟ ਬਣ ਜਾਣੀ ਅੰਦਰੋਂ।
ਅੰਦਰ ਕਿਹੜਾ ਕਿਸੇ ਨੇ ਵੜ ਕੇ ਵੇਖਣਾ।
ਵੜ ਕੇ ਨਹੀਂ ਵੇਖਣਾ, ਨਾੜ ਨੇ ਤੇ ਵੇਖਣਾ ਨਾ ਜਿੰਨੇ ਰੰਗ ਡੰਡ ਲਾਉਣੀ। ਉਹਨੇ ਦਿਨਾਂ ਤੱਕ ਵਧੀਆ ਰੰਗ ਸੁੱਕ ਜਾਣਾ।
ਜੰਗਾਲ ਤੋਂ ਬਚਾਉਣ ਦਾ।
ਜੰਗਾਲ ਤੋਂ ਹੀ ਬਚਣਾ ਹੈ, ਹੋਰ ਇਹਨੂੰ ਕੀ ਹੋਣਾ। ਪਾਈ ਦੀ ਆ ਬ੍ਰੇਕ ਬਰੂਕ ਕੱਸ ਕੇ ਆ ਵਧੀਆ ਬਣਾ ਕੇ ਟਾਇਰ ਟੂਰ ਚਾੜਤਾ। ਹੁਣ ਪਰਲਾ ਟਾਇਰ ਅੱਜ ਖੋਲ੍ਹਣ ਦੇ ਆ। ਇੱਧਰ ਚੈੱਕ ਕਰੋ ਰਾਣੀ, ਇਹਦਾ ਵੀ ਖੋਲਾਂਗੇ ਕਿਸੇ ਦਿਨ, ਇਹਦੀ ਵੀਡੀਓ ਪਾਵਾਂਗੇ ਜਿੱਦਣ ਇਹਨੂੰ ਖੋਲਿਆ। ਖੋਲਣਾ ਹੀ ਬਾਹਰੋਂ ਨਟ ਨੂਟ ਚੈੱਕ ਕਰਨੇ, ਨਟ ਨੂੰ ਢਿੱਲੇ ਹੋਣੇ ਇਹਦੇ। ਨਾ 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 ਆ ਬੜੇ ਆ ਜਾਲੀ ਜੁਲੀ ਲੱਗੀ ਉੱਤੇ ਲਾਈਟਾਂ ਨੂੰ। ਬਾਕੀ ਇਹ ਜਦੋਂ ਦੀ ਆਈ ਉਦਾਂ ਡੈਕਸ਼ਨਾਂ ਨਹੀਂ ਦੀਆਂ ਖੁੱਲੀਆਂ, ਪਹਿਲੀ ਵਾਰੀ ਆ ਡੈਕਸ਼ਨਾਂ ਦੇ ਢੱਕਣ ਖੋਲ ਕੇ ਵੇਖਣ ਦੇ ਆਪਾਂ। ਇਹ ਕਾ ਚੈੱਕ ਚੁੱਕ ਤੇ ਕਰੀਏ ਵਿੱਚੋਂ ਖੋਲ ਕੇ। ਉਹ ਜਿਹੜੀ ਉਧਰ ਵਾਲੀ ਕਰਤੀ ਸੈੱਟ, ਆਹ ਰਹਿ ਗਈ ਹੁਣ ਇਹਦੇ। ਆ ਵੇਖੋ, ਪਹਿਲੀ ਵਾਰੀ ਨਟ ਖੋਲਣ ਦੇ। ਲੈ ਉਧਰ ਹਰਿਆ ਕਰਤਾ, ਇੱਧਰ ਕਾਲਾ ਕਰਤਾ ਜੀ। ਅੰਦਰ ਕਿਸ਼ਤੀਆਂ ਕੁਸ਼ਤੀਆਂ ਨੂੰ ਚੈੱਕ ਕਰੋ। ਇਧਰ ਮੁੰਡਾ ਲਿਸ਼ਕਾਈ ਆਉਂਦਾ ਤੇ ਵਾਟੀ ਕੱਢੀ ਆਉਂਦਾ ਜਾ ਵੀ ਪੇਂਟਰ ਸਾਹਿਬ ਲੱਗੇ ਨੇ। ਕਰਤੀ ਸਾਫ਼ ਇਹਨੂੰ, ਅੱਗੇ ਸਾਫ਼ ਕਰਨ ਤੇ ਡਾਇਆ ਤੇ ਆਪ ਵੱਟ ਕੱਢੀ ਆਉਂਦਾ। ਇਹਨਾਂ ਤਿੱਖੀ ਜੀ ਬਣਾਈ ਆ ਝੜੀ ਜੀ, ਆ ਵੇਖੋ ਬਲੇਡ ਲਾ ਕੇ ਇਹ ਖਰੁੱਚੀ ਆਉਂਦੀ, ਸਾਰਾ ਕੁਝ ਖਰੁੱਚ ਦਿੰਦੀ। ਭਾਵੇਂ ਨਵਾਂ ਰੰਗ ਇਹਦਾ ਪੱਟ ਦੋ, ਬੜੇ ਵੱਟ ਕੱਢਦੀ ਆ। ਦਾੜੀ ਦੂੜੀ ਕੱਟਣੀ ਆ, ਉਹ ਦੱਸਦੀ, ਇਹਦੇ ਨਾਲ ਕੱਟ ਦਾਂਗੇ। ਉਸ ਤਰ੍ਹਾਂ ਹੀ ਇਹ ਇਹ ਜਿੰਨੀ ਤਿੱਖੀ ਅੱਗੇ ਦੀ।
ਆਇਆ ਠੀਕ।
ਅੱਗੇ ਆ ਰਵਟਾਂ 'ਚ ਛੇਕ ਮਾਰਨ ਦਾ ਬੜਾ ਪੰਗਾ ਹੁੰਦਾ ਸੀ, ਹੁਣ ਆ ਡਰਿੱਲ ਨਾਲ ਆਹ ਸੁੱਖ ਬਣ ਗਿਆ। ਰਵਟਾਂ 'ਚ ਮਿੰਟ 'ਚ ਆ ਛੇਕ ਨਾ ਮਿੰਟ 'ਚ ਛੇਕ ਲੰਘ ਜਾਂਦਾ ਉਹ 'ਚ ਤੇ ਰਵਟਾਂ 'ਚ ਬੜਾ ਨਜ਼ਾਰਾ ਹੋ ਗਿਆ ਇਹਦਾ।
ਆ ਸਿੱਧਾ ਹੀ ਇਧਰ ਵੇਖੋ।
ਤੇ ਅੱਗੇ ਕਿਤੇ ਸੁੰਬਿਆਣਾ ਮਾਰਨੇ ਬੜੇ ਔਖੇ ਵੱਜਦੇ, ਹੁਣ ਮਿੰਟ 'ਚ ਮਾਰ ਦਿੰਦੀ ਆ ਛੇਕ। ਆ ਜੈਸ ਡੈਕਸ਼ਨ ਖੋਲ ਕੇ ਵੇਖੀ, ਇਹਦਾ ਵੀ ਕੰਮ ਇਹਦਾ ਕੰਮ ਨਿਕਲਿਆ ਨਹੀਂ ਕੁਛ ਵੀ, ਉਦਾਂ ਹੀ ਢੱਕਣ ਲਾਤਾ, ਫੇਰ ਤੇਲ ਤੂਲ ਪੂਰਾ ਕਰਕੇ ਹੁਣ ਬੈੱਡ ਪਾ ਦੇਣ ਲੱਗੇ ਸਿੰਘ। ਬੈੱਡ ਦਾ ਰੰਗ ਵੇਖੋ ਕਿੱਡਾ ਚੋਟੀ ਦਾ। ਪੜੇ ਥੋੜੇ ਜਿਹੇ ਵੱਢ ਲਓ ਮਗਰੋਂ, ਜਿਆਦੇ ਲੰਬੇ ਜੇ। ਵੇਖੋ ਬੈੱਡ ਦਾ ਰੰਗ ਕਿੱਡਾ ਚੋਟੀ ਦੇ।
ਹੱਥ ਤੇ ਵੱਜ ਗਿਆ। ਆਵਾਂ
ਘੁਮਾਓ, ਸਾਈਡਾਂ ਤੋਂ ਫੜੋ।
ਨਹੀਂ ਨਹੀਂ।
ਘੁੰਮੋ ਫਿਰ ਅੰਦਰ ਨੂੰ ਹੋ ਤੂੰ।
ਨਾ, ਥੱਲੇ ਥੱਲੇ ਰੱਖ ਨਾ, ਥੱਲੇ ਰੱਖ ਦੇ। ਇਧਰੋਂ ਮੇਰੇ ਕੋਲ ਵੀ ਲਵਾ, ਫੇਰ ਹੀ ਆਪਾਂ ਸਾਈਡਾਂ ਤੇ।
ਹੱਥ ਦੇ ਬਹਿਣਾ, ਰੁਕ ਜਾ। ਹੱਥ ਵੀ ਉਹਨੇ ਉਡਾ ਲੈਣਾ।
ਤੁਹਾਡੇ ਨਾਲ ਤੁਹਾਡਾ ਜਵਾਕ ਅੱਗੇ ਹੱਥ ਪਾਉਣ ਨੂੰ ਫਿਰਨ ਦਿਆ ਵੀ ਮੈਂ ਚੁੱਕਾਂ।
ਪਾ ਦੋ ਬੈੱਡ।
ਇਹ ਕੰਪਨੀ ਹੈਗੀ ਐਕਸਟਰਾ ਪਾਵਰ, ਜਾਨ ਬੜੀ ਇਹਦੀ, ਨਾਂ ਹੀ ਹੈਗਾ ਐਕਸਟਰਾ ਪਾਵਰ।
ਆ ਪਾਵਾਂਗਾ ਮੈਂ ਨਾਲ।
ਐਕਸਟਰਾ ਪਾਵਰ
ਛੇ ਸੱਤ ਜਣੇ ਜੇ ਤੁਹਾਡੇ ਕੋਲ ਬੈੱਡ ਨਹੀਂ ਚੁੱਕੇ ਜਾਂਦੇ।
ਸੱਠ ਵਾਟ ਦੀ ਆ, ਬੜਾ ਚਿਰ ਸਾਰੀ ਦਿਹਾੜੀ ਕੱਢ ਜਾਂਦੀ ਇੱਕ ਬੈਟਰੀ। ਲੱਗਿਆ ਇਹ ਬੈੱਡ ਪਾਉਣ ਨੂੰ ਸਿੰਘ, ਅੱਜ ਬੈੱਡ ਪਾਤਾ ਸਮਝੋ। ਜਦੋਂ ਬੈੱਡ ਪੈ ਗਿਆ ਨਾ, ਕੰਮ ਚੜ ਗਿਆ ਸਿਰੇ। ਮੇਨ ਚੀਜ਼ ਆ, ਜਦੋਂ ਇਹ ਪੈ ਗਿਆ ਸਮਝੋ ਉਦੋਂ ਕੰਮ ਨਿਬੜ ਗਿਆ ਸਮਝੋ।
ਚੁੱਕ ਚੁੱਕ ਨਹੀਂ ਕਹਿੰਦੇ ਕੋਈ ਨਾ। ਜਾਂਦੇ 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 ਛੇਤੀ ਜਾਂਦੇ ਅੱਗੋਂ ਲੱਤ ਉਹ ਇੱਥੇ ਰਾੜ ਰੱਖ ਯਾਰ, ਰਾੜ ਰੱਖ।
ਸਿਰਫ ਦਿਹਾੜੀ ਹੁਣ ਕਟਰ ਤੇ ਇੱਕ ਲੱਗਣੀ ਹੈ। ਕੱਲ ਮੀਂਹ ਦੱਸਿਆ ਏ ਤੇ ਕੱਲ੍ਹ ਸਾਡਾ ਇਰਾਦਾ ਵੀ ਕਟਰ ਅੰਦਰ ਵਾੜ ਲਈਏ ਉਹ ਗੋਦਾਮ 'ਚ, ਤੇ ਉਹਨੂੰ ਕੱਲ ਉਹਦੀ ਦਿਹਾੜੀ ਲਾਉਣਗੇ। ਸਾਰਾ ਇੱਧਰ ਵਿਹਲਾ ਪਿਆ, ਇੱਧਰ ਨੂੰ ਕਟਰ ਇੱਧਰ ਵਾੜ ਦਿੰਨੇ ਅੱਜ, ਤੇ ਬਾਅਦ 'ਚ ਇਹਨੂੰ ਦਿਹਾੜੀ ਲਾਉਣਗੇ। ਇਹਦਾ ਕੰਮ ਹੋਣ ਵਾਲਾ ਜਿਹੜਾ ਆ ਪਰਾਲੀ ਪਰੂਲੀ ਵੱਢਣ ਵਾਲੀ ਆ, ਟੈਨਾਂ ਟੂਨਾਂ ਸਿੱਧੀਆਂ ਕਰਕੇ ਆ ਪੂਰੀਆਂ ਜਮਾ ਬਲੇਡ ਬਲੂਡ ਤੇ ਝੰਡ ਕੇ ਸਟੈਪ ਨਵੀਂ ਓਕੇ ਕਰ ਦੇਣਾ ਇਹਦਾ ਵੀ। ਬਾਕੀ ਆ ਟਰਾਲਾ ਟਰੋਲਾ ਵੀ ਅੱਜ ਅੰਦਰ ਵਾੜਦੇ ਆ ਤੇ।